ਨਿਊ ਸੈਟਅਪ ਲੱਗ ਚੁੱਕਿਆ ਅੱਜ, ਮਾਈਕ ਤੇ ਬਾਈ ਸਰਜੀਤ ਵੱਲੋਂ ਗਿਫਟ ਆਇਆ। ਤੇ ਅੱਜ ਤਰੀਕ ਹੋ ਚੁੱਕੀ ਆ 8 ਜਨਵਰੀ ਤੇ ਨਵਾਂ ਸਾਲ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਟੱਪ ਗਿਆ। 8 ਦਿਨ ਦੇ ਕਿਹੜੇ ਵੇਲੇ ਆ ਗਏ ਪਤਾ ਹੀ ਨਹੀਂ ਲੱਗਿਆ। ਤੇ ਰੁਕੇ ਹੋਏ ਹਾਂ ਅਸੀਂ ਬੁੱਟਵਾਲ। ਬੁੱਟਵਾਲ ਤੋਂ ਜਾਣਾ ਗਾ ਅਮਾਈਲ। ਅਮਾਈਲ ਕਰਕੇ ਕੁਛ ਪਿੰਡ ਪੈਂਦਾ ਗਾ ਜਿੱਥੇ ਪਿੰਦਰਜੀਤ ਰੁਕਿਆ ਹੋਇਆ। ਸਾਈਕਲ ਵੀ ਆਪਣੇ ਉੱਥੇ ਹੀ ਖੜ੍ਹੇ ਆ ਤੇ ਉੱਥੇ ਹੀ ਉਹਨੇ ਟੈਂਟ ਲਾਇਆ ਸੀਗਾ ਰਾਤ। ਤੇ ਬਾਈ ਤੋਂ ਅਸੀਂ ਕੁਛ ਸਮਾਨ ਫੜਨਾ ਸੀਗਾ, ਨਾਲੇ ਮਿਲ ਲਏ ਅੱਜ ਬਾਈ ਨੂੰ। ਤੇ ਇੰਨੀ ਸਮਾਨ ਦੀ ਢੋਆ ਢੋਆਈ ਕਰੀ ਬਾਈ ਨੇ, ਇੱਕ ਉਹ ਪਿਆ ਗਾ ਨਾਲ ਹੀ।
सही सही तो पूरे नेपाल घुमा दिया। सामान तो असली तो वो है कट्टे में।
ਅੱਛਾ, ਇਹਦੇ 'ਚ ਪਿੰਨੀਆਂ ਬਾਈ ਆਪਣੀਆਂ,
5.5-4 किलो
ਮੇਥੇ ਵਾਲੀਆਂ ਪਿੰਨੀਆਂ ਹੈਗੀਆਂ 5 ਕਿੱਲੋ ਆਰਾਮ ਨਾਲ। ਵਧੀਆ ਨੇਪਾਲ ਸਾਡਾ ਨਿਕਲ ਜੂਗਾ ਪਿੰਨੀਆਂ ਖਾ ਕੇ।
निकल जाएगा। ये है हमारी चॉकलेट।
ਬਾਕੀ ਆਹ ਬਹੁਤ ਗਰਮ ਆ ਸਲੀਪਿੰਗ ਬੈਗ।
रात एक्सपेरिमेंट हो गया इसके ऊपर है।
ਹਾਂ, ਰਾਤ ਮੈਂ ਲੈ ਕੇ ਦੇਖਿਆ ਸੀ, ਇਹ ਬੜਾ ਹੀ ਗਰਮ ਆ ਬਈ, ਗਰਮੀ ਆਉਣ ਲਾਤੀ ਇਹਨੇ ਪੂਰੀ। ਓਲਡ ਮੌਂਕ ਲਿਖਿਆ ਹੋਇਆ ਸਲੀਪਿੰਗ ਬੈਗ, ਟੈਂਪਰੇਚਰ -30 ਡਿਗਰੀ ਤੇ ਪੂਰਾ ਹੀ ਹੈਵੀ ਆ, ਮੋਟਾ ਇਹ। ਕਿਵੇਂ ਮਰਜ਼ੀ ਬਰਫ਼ ਵਗੈਰਾ 'ਚ ਲਾ ਕੇ ਪੈ ਜਾਣ, ਕੋਈ ਚੱਕਰ ਹੀ ਨਹੀਂ। ਚਲੋ ਫਿਰ ਦਿਖਾਉਣੇ ਆ ਤੁਹਾਨੂੰ ਮਾੜਾ ਜਿਹਾ ਜਾ ਕੇ ਬਾਹਰ ਸ਼ਹਿਰ। ਸ਼ਹਿਰ ਕਾਫੀ ਵੱਡਾ ਇਹ। ਰਾਤ ਜਦੋਂ ਮੈਂ ਬੱਸ 'ਚ ਆਇਆ ਸੀਗਾ ਤਾਂ 20-22 ਕਿਲੋਮੀਟਰ ਪਿੱਛੇ ਹੀ ਸ਼ੁਰੂ ਹੋ ਗਿਆ ਸੀਗਾ ਤੇ ਸ਼ਹਿਰ ਹੀ ਚੱਲਦਾ ਆਇਆ ਫਿਰ।
ये लास्ट मतलब सिटी है इधर से। जैसे मैं अपने देखेंगे ना, मतलब इधर सारे खेत है अपने पंजाब हरियाणा। आगे सारे ये मतलब इस शहर से निकलते ही पहाड़ स्टार्ट है सारे के सारे।
ਠੀਕ ਹੈ।
मस्त है। यहाँ से जाने में दिक्कत होगी क्योंकि थोड़ी सी चढ़ाई है, बाकी कोई दिक्कत नहीं। इधर आओगे तो पीछे तो बहुत बढ़िया है। खाना पीना
ਚਲੋ ਚੱਲਦੇ ਆਂ ਬਾਹਰ ਨੂੰ, ਫਿਰ ਘੁਮਾਉਣੇ ਆ ਤੁਹਾਨੂੰ ਬੁੱਟਵਾਲ।
ये है लेके देसी लेके खेसी है।
ਲੋਈ ਲੈ ਕੇ ਆਏ ਸੀ ਆਪਾਂ। ਸਵਾਗਤ ਆ ਜੀ ਸਾਰਿਆਂ ਦਾ ਫੇਰ ਤੋਂ ਇੱਕ ਨਵੇਂ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਰਾਮ ਰਾਮ, ਸਲਾਮ। ਤੇ ਅੱਜ ਸਾਨੂੰ ਘਰੋਂ ਚੱਲਿਆਂ ਨੂੰ ਪੂਰੇ 45 ਦਿਨ ਹੋ ਗਏ ਆ। ਤੇ ਸਾਈਕਲ ਆ ਜਿਹੜਾ ਆਪਣਾ ਉਹ ਖੜਾ ਗਾ ਐਮਲੀ ਪਿੰਡ ਕਰਕੇ, ਤੇ ਉੱਥੇ ਅੱਜ ਪਹੁੰਚਣਾ ਗਾ ਸ਼ਾਮ ਨੂੰ ਪਿੰਦਰ ਕੋਲੇ ਬਾਈ। ਸਲੀਪਿੰਗ ਬੈਗ ਤੇ ਪਿੰਨੀਆਂ ਆਪਾਂ ਫੜ ਲਈਆਂ ਸੀ ਬਾਈ ਤੋਂ। ਤੇ ਬਾਈ ਦੀ ਇੱਕ ਵਾਰੀ ਫੇਰ ਆਪਾਂ ਇੰਟਰੋ ਕਰਾ ਦਈਏ। ਹੋਰ ਬਾਈ ਜੀ ਕੈਸੇ ਹੋ?
राम राम, सत श्री अकाल।
ਸਤਿ ਸ੍ਰੀ ਅਕਾਲ। ਤੇ ਬਾਈ ਸਰਜੀਤ ਹਰਿਆਣਾ ਹਿਸਾਰ ਮੰਡੀ ਆਦਮਪੁਰ ਤੋਂ। ਤੇ ਅਸੀਂ ਪਹਿਲੀ ਵਾਰੀ ਗੋਆ ਵਾਲੀ ਸਾਈਡ ਮਿਲੇ ਸੀ ਮੁੰਬਈ 'ਚ। ਤੇ ਬਾਈ ਕਾਰ ਤੇ ਟਰੈਵਲ ਕਰਿਆ ਬਾਈ ਨੇ ਇੰਡੀਆ ਕਾਫੀ। ਤੇ ਉਦੋਂ ਵਿਕਰਮ ਸੀ ਮੇਰੇ ਨਾਲ। ਤੇ ਸਾਊਥ ਇੱਧਰ ਨੂੰ ਜਾਣਾ, ਠੀਕ ਹੈ। ਤੇ ਮਤਲਬ ਕਾਫੀ ਸਾਊਥ ਇੰਡੀਆ ਘੁੰਮਿਆ ਸੀਗਾ ਇਕੱਠਿਆਂ ਨੇ ਉਧਰ ਬਈ। ਅਸੀਂ ਸਾਈਕਲ ਤੇ ਹੁੰਦੇ ਸੀਗੇ ਤੇ ਬਾਈ ਗੱਡੀ ਤੇ ਹੁੰਦਾ ਸੀ ਮੂਹਰੇ ਮੂਹਰੇ।
लास्ट में लास्ट में साइकिल गाड़ी में डाल के लेके आए थे।
ਹਾਂ, ਕੰਨਿਆ ਕੁਮਾਰੀ ਦੇ ਜਦੋਂ ਟੂਰ ਖਤਮ ਕਰਿਆ ਸੀਗਾ ਮੈਂ, ਤਾਂ ਫਿਰ ਬਾਈ ਦੀ ਗੱਡੀ 'ਚ ਹੀ ਸਾਈਕਲ ਉੱਥੋਂ ਰੱਖ ਕੇ ਫਿਰ ਇੱਧਰ ਪੂਰਾ ਕੁੰਭ ਮੇਲਾ ਹੋ ਕੇ ਉਧਰ ਦੀ ਪਿੰਡ ਆਏ ਸੀਗੇ ਹਰਿਆਣੇ ਕੰਨੀ।
5000 किलोमीटर, 4500 किलोमीटर आप जगन्नाथपुरी गए थे। पुरी।
ਹਾਂ, ਜਗਨਨਾਥਪੁਰੀ ਗਏ ਸੀਗੇ ਤੇ 5000 ਕਿਲੋਮੀਟਰ 4 5-6 ਦਿਨਾਂ 'ਚ ਆ ਗਏ ਸੀ ਨਾ।
कुंभ। हाँ, 4-5 दिन में आ गए थे और फिर 1-2 दिन घर पे रुके थे।
ਹਾਂ, ਤੇ ਬਹੁਤ ਹੀ ਸੋਹਣਾ ਸਫ਼ਰ ਸੀਗਾ ਉਹ। ਉਦੋਂ ਜ਼ਿਆਦਾਤਰ ਸ਼ਾਰਟ ਵੀਡੀਓਜ਼ ਹੀ ਪਾਉਂਦਾ ਸੀ ਮੈਂ, ਲੌਂਗ ਵੀਡੀਓਜ਼ ਘੱਟ ਪਾਉਂਦਾ ਸੀਗਾ। ਤੇ ਹੁਣ ਲੌਂਗ ਵੀਡੀਓ ਪਾਉਣੀਆਂ ਸ਼ੁਰੂ ਕਰੀਆਂ। ਜੇ ਪੁਰਾਣੀ ਜਰਨੀ ਤੁਸੀਂ ਦੇਖਣੀ ਆ ਆਪਣੀ ਤਾਂ ਫਿਰ ਇੱਕ ਡਾਕੂਮੈਂਟਰੀ ਬਣਾ ਲਾਂਗੇ ਜਦੋਂ ਵੀ ਘਰੇ ਗਏ। ਤੇ ਬਾਕੀ ਬੁਟਵਾਲ ਸ਼ਹਿਰ ਆ ਜਿਹੜਾ, ਇਹਦਾ ਥੋੜ੍ਹਾ ਜਿਹਾ ਵਿਊ ਤੁਸੀਂ ਦੇਖੋ ਤੇ ਕਰੋ ਇੰਜੋਏ, ਵਲੌਗ ਨੂੰ ਬਣੇ ਰਹੋ।
यहाँ पे हमें तो ऐसा लग रहा है कि हम इंडिया में ही घूम रहे हैं। ये हिंदी में राम, इंग्लिश में राम, एस सेम।
ਹਾਂ,
ये इलेक्ट्रिक वाला जो डिस्कवर खड़ी है, आगे हुंडई की खड़ी है गाड़ी। डस्टबिन सही लगा रखा है ऊपर। सही है यार।
ਬਾਕੀ ਕੋਈ ਲੱਗ ਨਹੀਂ ਰਿਹਾ ਜਿਵੇਂ ਵੀ ਕੋਈ ਬਾਹਰ ਕੰਟਰੀ 'ਚ ਆਏ ਆ, ਕਿਉਂਕਿ ਉੱਥੇ ਹੀ ਨਾਲ ਹੀ ਜੁੜਿਆ, ਖਾਣਾ ਪੀਣਾ ਉਹੀ ਸੇਮ ਹੀ ਆ।
यही बाहर है। खाना पीना, कल्चर, खाना
ਨੰਬਰ ਪਲੇਟਾਂ ਦੇਖੋ ਤੁਸੀਂ ਇੱਧਰਲੀਆਂ, ਹੋਰ ਹੀ ਕਾਟੇ ਮਾਟੇ ਜਿਹੇ ਮਾਰੇ ਹੋਏ ਆ।
शुद्ध हिंदी में लिखी हुई है ना।
ਹਾਂ,
देखते हैं खाने का जुगाड़ है सही से। यहाँ धूप लगती हो।
ਕਾਫੀ ਵੱਡਾ ਸ਼ਹਿਰ ਆ ਤੇ ਤਰ੍ਹਾਂ ਤਰ੍ਹਾਂ ਦੀਆਂ ਮਾਰਕੀਟਾਂ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਪਈਆਂ ਨੇ।
बहुत
ਸਾਹਮਣੇ ਪਹਾੜ ਵੀ ਦਿਖ ਰਹੇ ਆ।
धुंध है यहाँ पे।
ਹਾਂ, ਧੂੰਆਂ ਜਿਹਾ ਤੇ ਧੁੰਦ ਜੀ ਹੈਗੀ ਆ ਹਜੇ ਇੱਧਰ, ਪਰ ਪੋਖਰਾ ਵਾਲੀ ਸਾਈਡ ਹੈ ਨਹੀਂ, ਬਾਈ ਜਾ ਕੇ ਆਇਆ ਹੈਗਾ। ਉਧਰ ਮੌਸਮ ਜਮਾ ਖੁੱਲਾ ਪੂਰਾ।
बहुत सही है भाई।
ਧੁੱਪ।
ठंड भी पूरी मतलब तकड़ी वाली है और धूप भी फुल मस्त वाली है, लेकिन धूप में ऐसे लगता है भाई कोट पहन लेंगे।
ਕੀ ਚੀਜ਼ ਹੈ ਦੇਖਣਾ।
तो क्या इसमें नॉन वेज
ਤੇ ਕੁਛ ਖਾਣ ਆਏ ਆ ਬਾਹਰੋਂ, ਹੁਣ ਰੋਡ ਕ੍ਰਾਸ ਹੋ ਰਹੀ ਹੈ, ਵਿਚਾਲੇ ਅੜ ਗਏ ਜਮਾਂ।
भाई डिवाइडर नहीं है यहाँ पे ना।
ਹਾਂ, ਪਰੌਠੇ ਖਾਂਦੇ ਆ ਹੁਣ, ਪਰੌਠੇ ਖਾ ਕੇ ਚੱਲਦੇ ਆ ਬਾਹਰ ਨੂੰ, ਚਾਹ ਨਾਲ ਪਰੌਠਾ। ਤੇ ਪਿੰਦਰ ਨੇ ਪਤਾ ਨਹੀਂ ਅੱਜ ਖਾਧਾ ਹੋਊ ਕਿ ਨਹੀਂ ਵੈਸੇ ਕੱਲ,
व्रत है आज उसका। रात उसका व्रत था, आज भी व्रत है।
ਕਿਉਂਕਿ ਇਕੱਲੇ ਬੰਦੇ ਨੂੰ ਪਕਾਉਣਾ ਵਗੈਰਾ ਔਖਾ ਹੋ ਜਾਂਦਾ ਗਾ ਅਣਜਾਣ ਜਗ੍ਹਾ ਤੇ।
पहले तो चाय दे दो, चाय दो। हाँ पहले चाय दे दो, दूध वाला, दूध वाला चाय।
ਹੁਣ ਦੋਨੇ ਹੁੰਦੇ ਸੀ ਤਾਂ ਅਸੀਂ ਮਿੰਟ ਲਾਉਂਦੇ ਸੀ ਖਾਣਾ ਪੀਣਾ ਬਣਾਉਣ ਤੇ। ਕਿਹਾ ਤਾਂ ਸੀਗਾ ਉਹਨੂੰ, ਮੈਂ ਕਿਹਾ ਖਾ ਲਈ ਕੁਛ ਬਾਹਰੋਂ, ਪਰ ਪਤਾ ਨਹੀਂ ਉਹਨੇ ਖਾਧਾ ਹੋਊਗਾ ਕਿ ਨਹੀਂ। ਰਾਤ ਵੀ ਮੈਨੂੰ ਲੱਗਦਾ ਇਕੱਲਾ ਸਮੋਸਾ ਜਾਂ ਉਹੀ ਪੈ ਗਿਆ ਮੈਨੂੰ ਲੱਗਦਾ ਉਹ। ਨੀਂਦ ਆ ਜਾਂਦੀ ਇੱਕ ਸਾਈਕਲ ਚਲਾਉਣ ਕਰਕੇ ਛੇਤੀ, ਜਦੋਂ ਪੈ ਜਾਈਏ ਸਿੱਧੇ ਜਿਹੇ ਹੋ ਜਾਈਏ ਉਹਦੀ ਨੀਂਦ ਆ ਜਾਂਦੀ ਹੈਗੀ। ਚਲੋ ਅੱਜ ਦਾ ਦਿਨ ਹੀ ਆ, ਕੋਈ ਨਾ, ਅੱਜ ਤੋਂ ਬਾਅਦ ਉਹਨੂੰ ਪਿੰਨੀਆਂ ਖਵਾ ਖਵਾ ਰਜਾ ਦਾਂਗੇ।
तगड़ा हो जाना उसका, हो ना, अभी तो तकड़ा हो जाएगा वो।
ਪਰੌਠਿਆਂ ਨਾਲ ਗਰਮ ਗਰਮ ਚਾਹ ਆ ਚੁੱਕੀ ਹੈ ਤੇ ਛਕਦੇ ਆ ਜੀ।
फोन करिए स्टार्ट
ਬਾ ਪਿੰਦਰ ਦੀ ਯਾਦ ਆਈ ਜਾਂਦੀ ਆ ਹੁਣ ਤਾਂ, ਉਹ ਮਿਸ ਕਰ ਰਿਹਾ ਹੈ।
इसके लिए पैक करके भेज।
ਕੋਈ ਨਾ, ਬਣਾਉਣੇ ਉਹਦੇ ਵਾਸਤੇ ਜਾ ਕੇ ਉੱਥੇ ਹੀ।
ये अपनी बोतल है,
ਪਤਾ ਨਹੀਂ
अपन खोली नहीं
ਨਾ, खुली रखते हैं इधर मुझे लगता है, ਪਾਣੀ ਡਾਲ ਡਾਲ ਕੇ।
या। अच्छा
ਪਰੌਠੇ ਖਾਏ ਤੇ ਦੋ ਦੋ ਕੱਪ ਚਾਹ ਦੇ ਪੀ ਆਏ।
स्टार्ट ही नहीं होगी ना चाहो।
ਕਿੰਨੇ ਲੱਗ ਗਏ ਇੱਧਰਲੇ?
250, इंडिया के 156।
ਠੀਕ ਹੈ,
तीन पराठे।
ਤਿੰਨ ਪਰੌਠਿਆਂ ਦੇ ਆਪਣੇ ਇੰਡੀਆ ਦੇ ਲੱਗੇ ਆ 156 ਰੁਪਈਏ ਤੇ 4 ਕੱਪ ਚਾਹ।
<laughs> बहुत सस्ता है,
ਹਾਂ, ਖਾਣਾ ਪੀਣਾ ਬਈ ਇੱਧਰ ਕਾਫੀ ਸਸਤਾ ਹੈ ਤੇ ਵਧੀਆ ਵੀ ਹੈ, ਕੁਆਲਿਟੀ ਵੀ ਠੀਕ ਹੈ।
जेन्युइन।
ਰੂਮ 'ਚ ਆ ਚੁੱਕੇ ਆ ਫੇਰ ਤੇ ਹੁਣ ਕਰਦੇ ਆ ਆਪਣਾ ਸਮਾਨ ਇਕੱਠਾ ਤੇ ਵਧਦੇ ਆ ਅੱਗੇ ਨੂੰ।
ये सफर ऐसे ही कटेगा भाई।
ਬਾਕੀ ਆਪਣਾ ਸਫ਼ਰ ਪੂਰਾ ਹੋਣ ਤੋਂ ਬਾਅਦ ਸਰਜੀਤ ਬਾਈ ਨਾਲ ਵੀ ਕੱਢਾਂਗੇ ਆਪਾਂ ਟੂਰ ਜਲਦੀ
हाँ
ਕਿਸੇ ਕੰਟਰੀ ਦਾ।
फॉरेन का बनाएंगे सिस्टम। सभी की कृपा रही तो पहले निकाल देंगे ये वाला। नॉर्थ ईस्ट होते ही घर जाना ही नहीं देंगे, एयरपोर्ट ही आएंगे सीधा। अपने कौन सी घर से मतलब परमिशन लेनी है।
ਸਹੀ ਹੈ। ਤੇ ਬਾਕੀ ਬਾਈ ਦਾ ਕੰਮ ਹੀ ਆ ਮੇਨ ਆਪਣਾ ਵੀਜ਼ੇ ਵਗੈਰਾ ਦਾ, ਸਟੱਡੀ ਵੀਜ਼ਾ ਤੇ ਟੂਰਿਸਟ ਵੀ ਆ।
हाँ हाँ, स्टडी टूरिस्ट और अपना वर्क वगैरह जो भी है किसी के वो तो करते हैं।
ਤੇ ਬਾਕੀ ਦਾ ਕੰਮ, ਹਾਂ, ਬਾਕੀ ਬਾਈ ਦਾ ਕੰਮ ਜਿਹੜਾ ਵਧੀਆ ਹੈਗਾ, ਫੁੱਲ ਗਾਰੰਟੀ ਵਾਲਾ ਕੰਮ ਆ। ਜੇ ਕੋਈ ਵੀਜ਼ਾ ਵਗੈਰਾ ਲਗਵਾਉਣਾ ਹੋਇਆ ਤੁਸੀਂ ਤਾਂ ਬਾਈ ਨਾਲ ਗੱਲ ਕਰ ਸਕਦੇ ਹੋ।
कोई ना, एक बार मिलेंगे तो अपने आप पता लगेगा भाई को। चलो।
ਕਿਉਂਕਿ ਮੈਂ ਤਾਂ ਬਾਈ ਨਾਲ ਵਾਹਵਾ ਟਾਈਮ ਰਿਹਾ, ਘੁੰਮਿਆ ਫਿਰਿਆ, ਵਧੀਆ ਸੁਭਾਅ ਬਾਈ ਦਾ ਆਪਣੇ ਵਰਗਾ ਹੀ। ਤੇ ਪਾ ਲਈਏ ਫਿਰ ਬੂਟ ਆਪਣੇ, ਸਾਫ਼ ਕਰਨ ਵਾਲੇ ਆ ਥੋੜ੍ਹੇ ਜਿਹੇ।
ਚਲੋ ਜੀ, ਪੈਕਿੰਗ ਹੋ ਚੁੱਕੀ ਆ ਹੁਣ ਤੇ ਚੱਲਦੇ ਆ। ਤੇ ਆਹ ਬੂਟਾਂ ਦਾ ਥੋੜ੍ਹਾ ਜਿਹਾ ਡਰ ਹੁੰਦਾ ਹੈ ਪੱਥਰ ਤੇ ਤਿਲਕਣ ਦਾ, ਤੇ ਤਾਂ ਕਰਕੇ ਹੌਲੀ ਹੌਲੀ ਉਤਰਨਾ ਪੈ ਰਿਹਾ। ਕਾਫੀ ਸਮਾਨ ਹੋ ਗਿਆ ਤੇ ਆਹ ਵਾਲਾ ਭਾਰਾ ਥਲੜਾ, ਇਹ ਥੋੜ੍ਹਾ ਜਿਹਾ ਸਮਾਨ ਹੋਰ ਐਡ ਆਨ ਹੋ ਗਿਆ ਖਾਣ ਪੀਣ ਵਾਲਾ, ਤੇ ਇੱਕ ਟਰਾਈਪੋਡ। ਤੇ ਹੁਣ ਬਾਈ ਚੱਲਦੇ ਆ ਪਿੰਦਰ ਕੰਨੀ। ਤੇ ਬਾਈ ਚੱਲਿਆ ਲੁੰਬੀਨੀ। ਜੇ ਲੁੰਬੀਨੀ ਸ਼ਹਿਰ ਦੇਖਣਾ ਘੁੰਮਣਾ ਤਾਂ ਬਾਈ ਦਾ ਚੈਨਲ ਹੈਗਾ, ਉਹ ਚੈੱਕ ਕਰਿਓ, HRTOU tour ER, ਫਿਰ HR tourer ਦੇ ਨਾਂ ਤੇ।
हाँ, मेरे वाला चैनल की भी चोरी हो गया।
ਹਾਂ,
HR tourer ज्यादा बढ़िया वीडियो नहीं बनाता, बाहर की चलती है वही बनाता हूँ मैं।
ਹਾਂ, ਬਾਕੀ ਜੇ ਬਾਹਰਲੀਆਂ ਕੰਟਰੀਆਂ ਘੁੰਮਣੀਆਂ ਤਾਂ ਬਾਈ ਦੇ ਬਲੌਗ ਜ਼ਰੂਰ ਦੇਖਿਓ, ਕਾਫੀ ਕੰਟਰੀਆਂ ਘੁੰਮੀਆਂ ਹੋਈਆਂ ਬਾਈ ਨੇ।
डेली ब्लॉग नहीं बनाता मैं।
ਹਾਂ,
बस फॉरेन वाला चलता है वही बनाता हूँ।
ਠੀਕ ਹੈ। ਤੇ ਚਲੋ ਹੁਣ ਫੜਦੇ ਆਂ ਬੱਸ। ਤੇ ਇੱਧਰਲਾ ਹੱਥ ਮੇਰਾ ਹੈਵੀ ਹੋਇਆ ਪਿਆ, ਦੁਖਣ ਲੱਗਦਾ। ਬਾਈ ਨੂੰ ਪੁੱਛਿਆ ਸੀ ਐਮਲੀਆ ਪਿੰਡ ਕੰਨੀ ਜਾਣਾ, ਤੇ ਬਾਈ ਹੋਰ ਪਿੰਡ ਸਮਝ ਗਿਆ, ਹੋਰ ਹੀ ਕਿਤੇ ਲੈ ਗਿਆ ਉਹ। ਤੇ ਫਿਰ ਮੈਂ ਜਦੋਂ ਇਹਨਾਂ ਨੇ ਕਿਰਾਇਆ ਦੱਸਿਆ ਵੀ 150 ਰੁਪਈਆ ਹੀ ਆ, ਮੈਂ ਕਿਹਾ ਮੈਂ ਕੋਹਲਪੁਰ ਆ ਜਿਹੜਾ ਉੱਧਰ ਪਰਾਂ 150 ਕਿਲੋਮੀਟਰ ਉੱਧਰ ਜਾਣਾ ਗਾ। ਫਿਰ ਬਾਈ ਕਹਿੰਦੇ ਓਹੋ, ਕਹਿੰਦੇ ਇਹ ਨਹੀਂ, ਫਿਰ ਇਹ ਤਾਂ ਨੇੜੇ ਵਾਲਾ, ਉਹਦੇ ਵਾਸਤੇ ਹੋਰ ਬੱਸ ਦਿਖਾਉਣ ਚੱਲਿਆ ਬਾਈ ਹੁਣ।
कैसे हुआ नया नया?
और कैसे हो? बढ़िया।
हाँ।
ਬਾਈ ਗਲਤ ਪਿੰਡ ਸਮਝ ਗਿਆ ਜੀ। वो वाला तो दूर है। कौन सी बस जाएगी?
ऐसे जाएंगे।
ਬਾਈ ਪੂਰਾ ਗਾਈਡ ਕਰ ਰਿਹਾ ਤੇ ਵਧੀਆ ਲੱਗ ਰਿਹਾ ਆਪਾਂ ਨੂੰ।
हाँ। हाँ।
क्या नाम है आपका?
आपका कमल है।
अमल, यहीं के रहने वाले?
हाँ।
ठीक है जी।
गाइड तो करेगा, लेकिन नोटी बॉय यही है।
ए!
<laughs>
ओ! जान लागो। इमिलिया लैजाऊ त। इमिलिया। इमिलिया के? दाङको। इमिलिया होइन?
वो कोहलपुर से पहले आता ना, जहाँ तुलसीपुर को टर्न लेते हैं।
लमाई जाएगा, लमाई तक।
लमाई से आगे है।
हाँ।
आगे तुलसीपुर। गाड़ी में बिठा देंगे हम।
तुलसीपुर?
अरे भाई,
नहीं, नहीं, लमैया।
लमाई जाने, लाओ, लाओ।
उससे आगे है थोड़ा। किराया कितना है?
लमाई का दियो।
फिर तो बस में ही ठीक है।
हाँ? वही है, किराया तो वही है ना।
नहीं, सही कर ले, सही कर ले।
हाँ? सही है भाई जी, क्या है इसमें? सही है, भाड़ा सही है।
चलो चलो चलो।
कितना दिया था टाइम?
बस से 500 में आया उधर से रात को।
बस तो बहुत लेट जाती है ना।
अरे लेट भी जाती है, किराया सही करो, दो बस चेंज करना पड़ेगा। वो आगे वाला कितना किराया लगेगा?
आगे वाला कहाँ पे पहुँचना है? नेपाल पहुँचना है।
आगे वाला 150-200 बोलेगा।
200 बोलेगा।
हाँ?
200 बोलेगा।
उधर बोलेगा 200 तो उतना उतना नहीं बोलेगा।
सही कर ले यार।
हाँ।
हैं?
450।
ਇੱਕ ਹੀ ਹੈ।
हाँ।
450 ਜਿਹੜਾ ਦੀ।
400 ਚ ਗੱਲ ਕਰ ਲਈ ਬਾਈ ਨਾਲ।
यहाँको मान्छे आउँछ क्या त्यहाँनिर?
वो पीछे चले जाएं?
हाँ, पीछे चले।
ये बैग?
ले, बैग दे दो मेरे को, हाँ?
ये इसमें थोड़ा सामान ये पकड़ा दो, ये रख दो।
रख लो, आप रख लो। पीछे जाओ।
ठीक है।
हाँ।
अच्छा अच्छा, ठीक है जी।
<laughs> ठीक है, चलो।
ठीक है, ओके।
मिलते हैं फिर। Bye bye.
यहाँको मान्छे आउनु भएन कि?
जल्दी मिलेंगे गांव में।
यहाँको अगाडि जानु भएको कि?
बाहर, यहाँ नहीं।
ल ल, अगाडि जाऊँ ल।
ਚਲੋ ਜੀ, ਬਹਿਨੇ ਹੁਣ ਅੱਗੇ। ਪਿਛਲੀ ਸਾਈਡ ਇੱਧਰ ਰੱਖ ਗਏ ਪਹਿਲਾਂ।
थोड़ा देर पकड़ लेना।
हाँ हाँ, कोई बात नहीं जी। ਚਲੋ ਕਰਦੇ ਆਂ ਆਪਣੀ ਜਰਨੀ ਕੰਟੀਨਿਊ। ਅੱਗੇ ਪਿੰਦਰ ਆਊਗਾ, ਪਿੰਦਰ ਕੋਲੇ ਚੱਲਦੇ ਆਂ। ਖਾਣ ਪੀਣ ਨੂੰ ਫੁੱਲ ਸਮਾਨ ਆ ਉਹਦੇ ਵਾਸਤੇ ਤੇ ਖਵਾਉਣੇ ਪਿਆਉਣੇ ਉਹਨੂੰ ਜਾ ਕੇ। ਤੇ ਉਹ ਚੱਲਿਆ ਸਰਜੀਤ ਵੀ। ਤੇ ਇੱਥੇ ਆ ਗਿਆ ਬਈ, ਇੱਥੇ ਹੀ ਪਿਆ ਸੀਗਾ ਥੱਲੇ, ਮਿਲ ਗਿਆ ਸੀ। हाँ, हाथ में ही था ना, इधर रख के भूल गया। और कैसे हो?
बढ़िया सब।
बढ़िया। कहाँ जाना है आपको? दांग। ठीक है। ਮਿਊਜ਼ਿਕ ਚੱਲੀ ਜਾਂਦੇ ਆ, ਬਾਕੀ ਕਾਪੀਰਾਈਟ ਆ ਸਕਦਾ, ਕੋਈ ਚੱਕਰ ਨਹੀਂ। कैसे हो? बढ़िया।
बढ़िया जी, बढ़िया। आप कैसे?
बढ़िया जी।
अच्छा, कहाँ से आया?
मैं पंजाब से।
अच्छा, मैं गाँव दांग है।
दांग।
दांग तुलसीपुर।
ठीक है।
दांग तुलसीपुर है।
हाँ हाँ। हाँ, मिल गया वो, इधर नीचे ही पड़ा था, था तो हाथ में, इधर रख के भूल गया। ਚਲੋ ਬਾਕੀ ਇਹ ਵੀ ਫੋਨ ਹਰਿਆਣੇ ਵਾਲੇ ਦਾ ਸੀਗਾ ਤੇ ਜੇ ਗਵਾ ਲਿਆ ਤਾਂ ਔਖਾ ਹੋ ਜੂ ਕੰਮ। और कैसे हो? बढ़िया। कितने चक्कर लगाते हो फिर दिन के इधर? दो चक्कर डेली? डेली आते हो फिर आपके यहाँ कोई बंदा और भी आता है?
बंदे तो बहुत आते हैं ना।
ਠੀਕ
गाड़ी में मैं आता हूँ ना रोज।
ਹੈ। ਬਾਕੀ ਵਧੀਆ ਲੱਗ ਰਿਹਾ, ਘੈਂਟ ਆ ਬੰਦੇ ਸਾਰੇ ਹੀ ਤੇ ਸੁਭਾਅ ਬਹੁਤ ਵਧੀਆ ਬਾਈ ਇੱਥੋਂ ਦੇ ਲੋਕਾਂ ਦਾ। ਬਾਈ ਛੱਡਣ ਆਇਆ ਗਿਆ ਅਗਲੀ ਬੱਸ।
बैठोगे इधर?
हाँ ठीक है, अमली ही जाएगी।
बैठ जाना। हाँ, मिल ही जाएगा।
हाँ हाँ ठीक है, thank you भाई।
ठीक है भाई, भाई फिर बाद में मिलेंगे।
हाँ हाँ ज़रूर ज़रूर। चलो जी, इधर बैठा है?
नहीं, कोई नहीं।
बैठ जाए इधर।
खाली है सब, पूरा गाड़ी खाली।
ਚਲੋ ਜੀ ਬਹਿ ਗਏ ਹੁਣ ਤੇ ਪਹੁੰਚ ਜੂਗੀ ਮੈਨੂੰ ਲੱਗਦਾ ਘੰਟੇ ਤੱਕ, ਵੱਧ ਤੋਂ ਵੱਧ 1.5 ਘੰਟਾ ਲੱਗੂਗਾ। ਤੇ ਬੱਸਾਂ ਨਾਲੋਂ ਸਲੋ ਆ ਇਹ ਸਿਸਟਮ ਥੋੜ੍ਹਾ ਜਿਹਾ। ਪਹੁੰਚ ਚੁੱਕੇ ਆ ਜੀ। ਕਿੱਧਰ ਗਿਆ ਓਏ? ਅੰਦਰ ਹੀ ਪਿਆ ਗਾ, ਨਿਕਲ ਬਾਹਰ। ਲੈ ਨਿਕਲਦਾ ਹੀ ਮੌਜਾਂ ਨਾਲ ਪਿਆ ਹੈ।
ਚੱਕੀ ਲਿਆ।
ਹਾਂ ਬਈ, ਹਾਂ ਲੈ ਪਿੰਨੀਆਂ ਦੇ ਕਿੰਨੀਆਂ ਹੀ ਆ।
ਕਿੰਨੀਆਂ ਗੀਆਂ?
ਹਾਂ, ਚੱਕ ਕੇ ਨਾ ਦੇਖ, ਆਹ ਲੈ -30 ਵਾਲਾ।
ਦੱਬਦੇ ਬਈ, ਹੁਣ ਚੱਲਾਂਗੇ।
ਹੁਣ ਨਹੀਂ ਜਮਾਂ ਠੰਡ ਲੱਗਦੀ ਤੇ ਕੱਲ ਨੂੰ ਪੂਰੇ ਤਕੜੇ ਵਲੌਗ ਸ਼ੁਰੂ ਹੋ ਜਾਣੇ ਆ। ਖਤਰਨਾਕ ਕੰਮ ਹੈ।
ਇੱਧਰ ਕਿਵੇਂ ਚੜਾਈ ਚੜੂਈ?
ਇੱਧਰ ਤਾਂ ਜੰਗਲ ਹੀ ਬੜਾ ਲੰਮਾ, 30 40 ਨਾ 38 ਕਿਲੋਮੀਟਰ ਦਾ ਪਤਾ ਨਹੀਂ।
ਕੋਈ ਦਿਖਿਆ ਜਾਨਵਰ ਜੂਨਵਰ?
ਕਹਿੰਦੇ ਆ ਲੋਕ ਯਾਰ, ਹੁਣ ਗੱਡੀ 'ਚ ਬੈਠਾ ਸੀ ਨਾਲ ਉਹ ਵੀ ਬਾਈ ਦੱਸਦਾ ਸੀ, ਕਹਿੰਦਾ ਮੋਟਰਸਾਈਕਲ ਤੇ ਹੀ ਲਾ ਲਿਆ ਜਾਂਦੇ ਨੂੰ।
ਕਿੱਦੇ?
ਸ਼ੇਰ ਨੇ ਹੋ ਗਿਆ ਕਹਿੰਦਾ 2 ਕੁ ਹਫ਼ਤੇ।
ਰਾਤ ਰੂਤ ਨੂੰ ਕਿ ਦਿਨੇ?
ਦਿਨੇ ਵੀ ਲਾ ਲੈਂਦੇ ਆ, ਉਹ ਕਹਿੰਦਾ ਇਕੱਠੇ ਇਕੱਠੇ ਰਿਹਾ ਕਰੋ ਕਹਿੰਦਾ। ਬਾਕੀ ਉਹ ਕਹਿੰਦਾ ਪਹਾੜੀਆਂ ਵਾਲੀ ਸਾਈਡ ਘੱਟ ਮਿਲਣਗੇ ਇਹ।
ਉਧਰ ਨੂੰ।
ਹਾਂ, ਉਧਰ ਤਾਂ ਚੀਤੇ ਹੈਗੇ, ਉਹ ਇਦੋਂ ਅੱਧੇ ਹੁੰਦੇ ਹੈਗੇ।
ਉਹਨਾਂ ਨੂੰ ਤਾਂ ਢਾਲਾਂਗੇ ਆਪਾਂ।
ਹਾਂ, ਉਹਦਾ ਫੈਂਟ ਵੀ ਦੇਵਾਂਗੇ। ਜਿਹੜੇ ਆ ਬਾਘ ਹੈਗੇ ਵੱਡੇ।
ਰੋਟੀ ਲਾਈਏ ਆਪਾਂ।
ਕਿਸ ਮਰਜ਼ੀ ਕਰ ਲੈਂਦੇ ਆ, ਤੂੰ ਦੱਸ ਕੀ ਖਾਣਾ। ਇੱਕ ਵਾਰੀ ਸੰਤਰੇ ਸੁੰਤਰੇ ਵੀ ਹੈਗੇ ਆ, ਤੂੰ ਪਿੰਨੀਆਂ ਖਾ ਕੇ ਨਾ। ਤੇ ਫਿਰ ਤੈਨੂੰ ਮੈਂ ਮਾਈਕ ਦਿਖਾਉਣਾ ਕਿਹੜਾ ਹੈਗਾ। ਵਾਹਵਾ ਸੰਦ ਸੁੰਦ ਜੇ ਹੈਗੇ, ਚਲਾ ਕੇ ਦੇਖਦੇ ਆ ਬਈ। ਦੋਨਾਂ ਕੋਲੇ ਹੁਣ ਮਾਈਕ ਹੋ ਗਏ ਤੇ ਹੁਣ ਵੀਡੀਓਆਂ ਦੂਰ ਖੜ ਖੜ ਕੇ ਬਣਾਇਆ ਕਰਾਂਗੇ। ਚਲੋ ਫਿਰ ਐਂਟਰੀ ਮਾਰਦੇ ਆ ਪਹਿਲਾਂ ਟੈਂਟ 'ਚ।
ਮੈਂ ਵੀ ਬਣਾ ਲਾਂ।
ਪਿੰਨੀਆਂ ਘੈਂਟ ਆ ਬਾਈ ਤੇ ਪਿੰਨੀਆਂ ਛਕ ਰਹੇ ਆ ਹੁਣ। ਬਾਕੀ ਮਾਈਕ ਚਲਾ ਕੇ ਦੇਖਣਾ ਹਜੇ ਪਿੰਦਰ ਵਾਲੇ ਫੋਨ ਤੇ, ਪਤਾ ਲੱਗੂ ਕਿਵੇਂ ਚੱਲਦਾ, ਕਿਵੇਂ ਆਵਾਜ਼ ਆਉਂਦੀ ਹੈ।
ਤੇ ਕੱਲ੍ਹ ਨੂੰ ਆਪਣਾ ਸਫ਼ਰ ਹੈ ਉਹ ਹੁਣ ਰੋਡ 'ਤੇ ਘੱਟ ਹੋਊਗਾ ਤੇ ਪਹਾੜਾਂ ਬੰਨੀ ਹੋ ਜਾਂਗੇ ਹੁਣ ਇੱਧਰ ਤਾਂ ਨੂੰ। ਅੱਗੇ ਤਾਂ ਹਰਿਆਣੇ ਵਾਲੇ ਬਾਈ ਕਰਕੇ ਸਾਨੂੰ ਖਿੱਚਣਾ ਪਿਆ ਥੋੜ੍ਹਾ ਜਿਹਾ, ਇਹਨੂੰ ਜਾਣਾ ਸੀਗਾ, ਤਾਂ ਕਰਕੇ ਅਸੀਂ ਦੱਬੀ ਤੁਰੇ ਆਏ। ਤੇ ਹੁਣ ਪੂਰਾ ਐਕਸਪਲੋਰ ਕਰਾਂਗੇ ਇੱਧਰ, ਉੱਪਰ ਨੂੰ ਹੋ ਜਾਂਗੇ ਹੁਣ ਪਹਾੜੀਆਂ ਕੰਨੀ ਤੇ ਪੋਖਰਾ ਵਗੈਰਾ ਜਾਵਾਂਗੇ। ਬਹੁਤ ਸੋਹਣੀਆਂ ਲੋਕੇਸ਼ਨਾਂ ਦੇਖਣ ਨੂੰ ਮਿਲਣਗੀਆਂ ਤੇ ਬਣੇ ਰਹੋ ਆਪਣੇ ਵਲੌਗਾਂ 'ਤੇ।
ਮਨਾਂਗ ਹੈ ਕਿ ਕੀ ਆ ਉਹ?
ਮਨਾਂਗ ਮਸਤਾਂਗ ਦੋ ਆ।
ਉਧਰ ਬਈ ਜਮਾ ਲੇਹ ਲਦਾਖ ਹਜੇ ਮੈਂ ਤੁਹਾਨੂੰ ਕਹਾਂ 30% ਹੀ ਆ ਤੇ ਇੱਧਰਲਾ 100% ਆ, ਹਿਸਾਬ ਲਾ ਲਓ, ਕਿਉਂਕਿ ਮੈਂ ਬੈਠਾ ਇਹੀ ਦੇਖੀ ਜਾਂਦਾ ਸੀਗਾ। ਤੇ 30% ਤੇ ਕਿੱਥੇ 70%, ਕਿਤੇ ਜ਼ਿਆਦਾ ਡੇਂਜਰਸ ਜਗ੍ਹਾ ਹੈਗੀ ਉਹ। ਉਧਰ ਨੂੰ ਵਧਾਂਗੇ ਅਸੀਂ ਕੱਲ੍ਹ ਨੂੰ ਹੌਲੀ ਹੌਲੀ ਉਧਰ ਨੂੰ। ਪੋਖਰਾ ਤੋਂ ਉੱਪਰਲੀ ਸਾਈਡ ਹੀ ਰਹਿ ਜਾਂਦੇ ਆ ਨਾ ਉਹ, ਉਧਰ ਨੂੰ ਚੱਲੇ ਆ ਹੁਣ ਆਪਾਂ।
ਤੇ ਪੋਹੇ ਦੇ ਪੈਕਟ ਦਿੱਤੇ ਆ ਚਾਰ ਪੰਜ ਬਾਈ ਨੇ, ਸੰਤਰੇ ਤੇ ਦਸਤਾਨੇ ਆ ਗਏ ਬਾਈ, ਦੋਨਾਂ ਨੂੰ ਮਾਈਕ ਜੁੜ ਗਏ। ਤੇ ਹੁਣ ਕਰਦੇ ਆ ਵੀਡੀਓਗ੍ਰਾਫੀ ਪੂਰੀ ਤਕੜੀ। ਮਹੀਨੇ ਕੁ ਤੱਕ ਆਪਾਂ ਕੈਮਰਾ ਵੀ ਆ ਜਿਹੜਾ ਉਹ ਠੀਕ ਕਰਾ ਲਾਂਗੇ। ਤੇ ਟਰਾਈਪੋਡ ਮੈਂ ਭੁੱਲ ਗਿਆ ਸੀ, ਜਿਹੜਾ ਉੱਥੋਂ ਲਿਆ ਸੀ ਅਸੀਂ, ਉਹਦਾ ਟੁੱਟ ਗਿਆ, ਬਾਹਲਾ ਲੋ ਕੁਆਲਿਟੀ ਦਾ ਸੀ। ਇਹ ਵਾਹਵਾ ਹੀ ਤਕੜੀ ਕੁਆਲਿਟੀ ਦਾ ਦਿੱਤਾ ਉਹਨੇ, ਕਿਉਂਕਿ ਬਾਈ ਤਾਂ ਘਰੇ ਚੱਲਿਆ ਸੀ ਹੁਣ, ਕਹਿੰਦਾ ਵੀਡੀਓਗ੍ਰਾਫੀ ਅਜੇ ਕਰਦਾ ਨੀਗਾ, ਕਈ ਦਿਨ ਘਰੇ ਆ ਉਹ। ਤੇ ਇੱਕ ਉਹ ਬਾਈ ਨੇ ਲਿਆਂਦਾ ਸੀ ਨਵਾਂ ਕੈਮਰਾ ਓਸਮੋ ਪਾਕਟ, ਉਹਦੇ ਨਾਲ ਉਹ ਟਰਾਈਪੋਡ ਨਾਲ ਹੀ ਮਿਲਿਆ ਕੈਮਰੇ ਦੇ। ਤੇ ਆਹ ਹੁਣ ਫ੍ਰੀ ਹੋ ਗਿਆ ਸੀ ਫਿਰ, ਤਾਂ ਕਰਕੇ ਬਾਈ ਨੇ ਇਹ ਮੈਨੂੰ ਦੇਤਾ। ਤੇ ਹੁਣ ਆਹ ਵਾਲਾ ਲਾਵਾਂਗੇ, ਕਰਦੇ ਆ ਰੈਸਟ ਥੋੜ੍ਹੀ ਜਿਹੀ, ਫੇਰ ਬਣਾਉਣੇ ਆ ਕੋਈ ਪਲੈਨਿੰਗ। ਮਾਈਕ ਚਲਾ ਕੇ ਦੇਖ ਲਈਏ ਉਹਦੇ ਤੇ ਵੀ। ਨਵੇਂ ਮਾਈਕਾਂ ਦੀ ਖੁਸ਼ੀ 'ਚ ਅੱਜ ਕੁਛ ਬਾਹਰੋਂ ਖਾ ਲਿਆ ਜਾਵੇ।
ਹਾਂ, ਨਾਲੇ ਆਪਣੀ ਪੰਜਾਬੀ ਗੱਡੀ ਖੜੀ ਆ।
ਤੇ ਹਾਂ, ਪੰਜਾਬੀ ਟਰੱਕ ਦੱਸਿਆ ਸੀ ਬਾਈ ਨੇ ਕਿ ਰਾਤ ਨੂੰ ਚੱਲਦੇ ਆ ਆਪਣੇ ਵਾਲੇ ਆ ਜਿਹੜੇ, ਤੇ ਦਿਖਾਉਣੇ ਆ ਤੁਹਾਨੂੰ। ਉਹ ਖੜਾ ਟਰਾਲਾ। ਸਮੋਸੇ ਖਾਣ ਦੀ ਸਲਾਹ ਬਣ ਗਈ ਸਾਡੀ। ਪਿੰਨੀਆਂ ਤਾਂ ਅਸੀਂ ਖਾ ਲਈਆਂ, ਨਜ਼ਾਰਾ ਆ ਗਿਆ, ਪਰ ਹੁਣ ਬਚਾ ਕੇ ਰੱਖਾਂਗੇ, ਹੌਲੀ ਹੌਲੀ ਮਹੀਨਾ ਚਲਾਵਾਂਗੇ ਵਧੀਆ। ਤੇ ਆਹ ਪਿੰਡ ਆ ਜਿਹੜਾ ਇਹ ਹੈਗਾ ਅਮਲੀਆ, ਅਮਲੀਆ ਪਿੰਡ ਆ ਇਹ।
ਕਿਉਂਕਿ ਗੁੜ ਘੋੜੇ।
हरियाणा में कहाँ से?
हरियाणा नहीं, हरियाणा नंबर ले रखा है उत्तराखंड से हूँ।
अच्छा, ठीक है।
ਅੱਛਾ, ਉੱਤਰਾਖੰਡ ਸੇ ਹੋ, ਓਕੇ।
हरियाणा नंबर थोड़ा सस्ता पड़ता है।
ਹਾਂ।
ਠੀਕ ਹੈ, ਆ ਜਾ ਫਿਰ ਦੇਖ ਲਈਏ ਕਿਹੜੇ ਕੋਲ ਆ ਸਮੋਸੇ, ਫਿਰ ਬਲੇਟਦੇ ਆ।
ਕਿਹੜੇ ਦੇ ਵਲੇਟਣੇ ਆ? ਵਲੇਟ ਜਿਹਦੇ ਮਰਜੀ।
ਸਮੋਸਾ ਉਹੀ ਖਾਣਾ ਚਾਹੀਦਾ ਜਿਹੜਾ ਦਿਲ ਨੂੰ ਲੱਗੇ। ਮਾੜਾ ਸਮੋਸਾ ਐਸਿਡਿਟੀ ਐਸਿਡਿਟੀ ਵੀ ਕਰ ਸਕਦਾ।
ਦਿਲ ਨਾਲ ਲਾ ਕੇ ਦੇ ਉਰੇ। ਫੜ ਕੇ ਮੈਂ ਇੱਥੇ ਦਿਲ ਨਾਲ ਲਾਉਂਗਾ।
ਕਿਹੜਾ ਖਾਣਾ ਹੈ ਦੱਸ?
ਉਹ ਉਹਦੇ ਕੋਲੇ ਵੀ ਪਏ ਆ, ਉੱਧਰ ਵੀ ਪਏ ਆ, ਉਹਦੇ ਕੋਲੇ ਵੱਧ ਚੱਲਦਾ ਸਿਸਟਮ ਉਹਦਾ।
ਅੱਕੜ ਬੱਕੜ ਕਰਦੇ ਆ ਅੜੀ। ਛੋਲੇ ਸਮੋਸੇ ਵੀ ਮਿਲ ਜਾਏਂਗੇ ਜੀ?
छोले समोसे खत्म हो गए, समोसे है, छोले नहीं है।
ਅੱਛਾ।
ਸਮੋਸੇ ਹੀ ਖਾ ਲੈਣੇ ਫਿਰ।
ਹੋਰ ਕੀ ਕੀ ਹੈ ਕੁਛ?
और क्या क्या है?
चने अंडे है, पकौड़े है, समोसे है, मच्छी है।
ਮੱਛੀ ਨਹੀਂ ਖਾਂਦੇ।
मच्छी तो नहीं।
ਦੇਖ ਫਿਰ।
ਦੱਸ ਫਿਰ ਕਿਵੇਂ ਕੀਤਾ ਆ?
ਅੜਿਆ ਪਿਆ ਕੰਮ ਬਈ, ਪਤਾ ਨਹੀਂ ਲੱਗ ਰਿਹਾ ਕੀ ਖਾਣਾ।
ਪਕੌੜੇ ਖਾ ਲਈਏ ਫਿਰ ਥੋੜੇ ਬਹੁਤ।
ਦੋ ਚਾਰ ਕੇ ਪਕੌੜੇ ਲੈ ਲੈਂਦੇ ਆ, ਇੱਕ ਇੱਕ ਸਮੋਸਾ ਲੈ ਲੈਂਦੇ ਆ।
ਹਾਂ, ਐਂ ਕਰ ਸਕਦੇ ਆ।
ਚਲੋ ਫਿਰ ਦੋ ਥੋੜੇ ਜਿਹੇ ਪਕੌੜੇ ਖਾ ਲਾਂਗੇ, ਥੋੜਾ ਜਿਹੇ ਹਾਂ ਇੱਕ ਦੋ ਸਮੋਸੇ ਖਾ ਲਾਂਗੇ। ਤੇ ਟੈਂਟ ਆਪਣਾ ਲੱਗਿਆ ਹੋਇਆ ਉਹ ਪਰਾਂ ਵੈਨਾਂ ਦੇ ਪਰਲੀ ਸਾਈਡ ਨਾ, ਹੱਥ ਉਹ ਸੀਗਾ
ਦੀਂਦਾ।
ਉਹ ਬੱਸ ਅੱਡਾ ਜਿਹੜਾ ਉਹਦੇ 'ਚ ਲਾਇਆ ਹੈਗਾ। ਤੇ ਅੱਜ ਦਾ ਦਿਨ ਅਸੀਂ ਲਾਸਟ ਬਾਹਰੋਂ ਖਾਵਾਂਗੇ, ਕਿਉਂ ਬਈ ਕਿ ਕੋਈ ਨਹੀਂ ਪਤਾ ਹਜੇ।
ਨਹੀਂ, ਐਂ ਤਾਂ ਖਾ ਖੂ ਸਕਦੇ ਹੁੰਦੇ ਆ।
ਨਹੀਂ ਯਾਰ, ਐਂ ਕਿਵੇਂ, ਹੁਣ ਤਾਂ ਆਪ ਹੀ ਬਣਾਇਆ ਕਰਾਂਗੇ ਇਹ ਤੋਂ ਬਾਅਦ ਸਾਰਾ ਸਮਾਨ, ਰਾਸ਼ਨ ਪਾਣੀ ਲਵਾਂਗੇ ਅਗਲੇ ਸ਼ਹਿਰ 'ਚ ਜਾ ਕੇ। ਇੱਥੋਂ 30-35 ਕਿਲੋਮੀਟਰ ਅੱਗੇ ਜਾ ਕੇ ਆਊਗਾ ਸ਼ਹਿਰ ਹਜੇ। ਚਲੋ ਫਿਰ ਖਾ ਕੇ ਸਮੋਸੇ ਚੱਲਦੇ ਆਂ ਆਪਣੇ ਟੈਂਟ 'ਚ ਤੇ ਪਾਈਨੇ ਆ ਭਾਈ ਵਲੌਗ ਐਡਿਟ ਕਰਕੇ। ਆ ਆ ਗਈ ਜੀ ਇੱਕ ਇੱਕ ਪਲੇਟ ਵਿੱਚ ਚਾਰ ਪੰਜ ਪਕੌੜੇ ਜਿਹੇ ਆ ਤੇ ਇੱਕ ਸਮੋਸਾ। ਸਹੀ ਆ, ਠੀਕ ਹੈ, ਵਧੀਆ ਪਕੌੜੇ।
ਚਟਣੀ ਵਾਲੀ ਤਿੱਖੀ ਆ ਵੈਸੇ।
ਉਹ ਕਿਵੇਂ ਐਂ ਝਾਕੀ ਜਾਂਦਾ ਇੰਨਾ ਮਾਸੂਮ ਜਿਹਾ। ਉਹ ਉੱਥੋਂ ਪੁੱਛ ਕੇ ਆਉਣੇ ਆ, ਚੱਲ ਫੈਵੀਕਵਿੱਕ ਪੁੱਛਦੇ ਆ ਇੱਥੋਂ। ਸਮੋਸੇ ਖਾ ਲਏ, ਪਕੌੜੇ ਖਾ ਲਏ ਤੇ ਵਧੀਆ ਢਿੱਡ ਜਿਹਾ ਭਰ ਗਿਆ ਤੇ ਇਹਦਾ ਵੀ ਢਿੱਡ ਭਰਦੀ ਹੈ ਹੁਣ। ਬਾਹਲਾ ਹੀ ਕਿਊਟ ਜਿਹਾ ਗਾ, ਕਿਊਟ ਆ ਸੱਚ।
ਇੱਧਰ ਤਾਂ ਇੱਥੇ ਤਾਂ ਦੱਸ ਲੈ।
ਚਲੋ ਫੈਵੀਕਵਿੱਕ ਲੈ ਕੇ ਆ। ਜਿਹੜੀ ਸਟਿੱਕ ਆ ਇਹ ਹਿਲਦੀ ਹੈਗੀ, ਇਹ ਠੀਕ ਕਰਨੀ ਆ ਆਪਾਂ। ਇੱਥੋਂ ਲੈਨੇ ਆ ਕਿਤੋਂ। ਤੇ ਆਹ ਦੁਕਾਨ ਜੀ ਹੈਗੀ, ਇੱਧਰੋਂ ਨਾ ਪੁੱਛ ਗਈ।
ਇਹ ਤੋਂ ਨਹੀਂ ਮਿਲਦੀ, ਉਹ ਦੇ ਦੇ ਇੱਧਰਲੇ ਪਾਸੇ ਆ।
ਤੇ ਆਹ ਛੋਟਾ ਜਿਹਾ ਪਿੰਡ ਜਿਹਾ ਹੀ ਹੈ ਬਸ, ਐਂ ਚੌਂਕ ਜਿਹੇ ਦੇ ਆਸੇ ਪਾਸੇ ਘਰ ਜਿਹੇ ਹੈਗੇ। ਬਾਕੀ ਇੱਧਰ ਨੂੰ ਜਾਵਾਂਗੇ ਸਵੇਰੇ, ਫੇਰ ਪਤਾ ਲੱਗੂ ਕਿੰਨਾ ਕੁ। ਤੇ ਆ ਗਏ ਆ ਫੇਰ ਤੋਂ ਆਪਣੇ ਟੈਂਟ 'ਚ।
ਤੇ ਕਰਦੇ ਹਾਂ ਅੱਜ ਦੇ ਵਲੌਗ ਨੂੰ ਇੱਥੇ ਹੀ ਖਤਮ। ਕੱਲ ਨੂੰ ਆਪਾਂ ਜਾਵਾਂਗੇ ਤੁਲਸੀਪੁਰ।
ਦੇਖਦੇ ਹਾਂ ਇੱਧਰ ਦੀ ਸਹੀ ਰਹੂਗਾ ਕਿ ਐਂ ਦੀ ਸਹੀ ਰਹੂਗਾ।
ਹਾਂ, ਐਂ ਦੀ ਵੈਸੇ ਸ਼ਹਿਰ ਆਉਣਗੇ ਤੁਲਸੀਪੁਰ, ਇੱਧਰ ਦੀ ਤਾਂ 30-40 ਕਿਲੋਮੀਟਰ ਵਾਲਾ ਏਰੀਆ ਜੰਗਲੀ ਤੇ ਢਾਣੀਆਂ ਹੀ ਆਉਣਗੀਆਂ ਕੱਲੀਆਂ।
ਕਿੰਨਾ ਕੁ ਘਣਾ ਜੰਗਲ ਆ?
ਉਵੇਂ ਹੀ ਆ ਫੁੱਲ।
ਵਧੀਆ, ਫਿਰ ਵਿੱਚ ਵੜ ਵੜ ਕੰਟੈਂਟ ਬਣਾਵਾਂਗੇ, ਵੀਡੀਓ ਬਣਾਵਾਂਗੇ।
ਹਾਂ, ਇਹ ਵੀ ਹੋ ਸਕਦਾ ਹੈ, ਪਰ ਐਂ ਆ ਜੇ ਆਟਾ ਊਟਾ ਲੈਣਾ, ਸਿਲੰਡਰ ਭਰਾਉਣਾ, ਫਿਰ ਤੁਲਸੀਪੁਰ ਕੰਨੀ ਜਾਣਾ ਪਊ।
ਚੱਲ ਦੇਖਦੇ ਹਾਂ। ਬੁਟਵਾਲ ਤੋਂ ਭਰ ਸਕਦਾ ਵੈਸੇ ਸਿਲੰਡਰ।
ਬਟਵਾਲ ਤਾਂ ਬਾਹਲੀ ਦੂਰ ਆ ਤੇ ਬਾਹਲੀਆਂ ਚੜ੍ਹਾਈਆਂ, ਕਈ ਕਈ ਚੋਟੀਆਂ ਹੀ ਆਉਣਗੀਆਂ, ਚੜ੍ਹ ਚੜ੍ਹ ਉਤਰੀ ਜਾਂਦਾ ਉੱਥੇ, ਕਿਉਂਕਿ ਫਿਰ ਪੱਧਰੇ 'ਚ ਵਗ ਜਾਂਗੇ ਉੱਧਰਲੀ ਸਾਈਡ। ਦੇਖਦੇ ਆ ਚੱਲ ਕੀ ਬਣਦਾ, ਸਵੇਰੇ ਕਰਦੇ ਆ ਸਲਾਹ, ਮੈਪ ਦੇਖਾਂਗੇ ਕਿੱਧਰ ਦੀ ਕੀ ਸਿਸਟਮ ਹੈ, ਇੱਥੇ ਲੋਕਾਂ ਨੂੰ ਪੁੱਛਦੇ ਆਂਗੇ ਵੀ ਕਿੱਧਰ ਦੀ ਜਾਣਾ ਸਹੀ ਰਹੂਗਾ। ਚਲੋ ਫਿਰ ਕਰਦੇ ਹਾਂ ਅੱਜ ਦੇ ਵਲੌਗ ਨੂੰ ਇੱਥੇ ਹੀ ਖਤਮ। ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ 'ਚ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਬਸ ਹੋਰ ਤਾਂ ਕੀ ਕਹਿ ਸਕਦੇ ਹਾਂ। ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ 'ਚ ਤੇ ਧੰਨਵਾਦ ਸਾਰਿਆਂ ਦਾ।